ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ, ਸਵਸਥ ਹੋਵੋਗੇ। ਮਹਾਰਾਜ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਇੱਧਰ ਆਪਾਂ ਬਣਾਉਣ ਲੱਗੇ ਹਾਂ ਜੀ ਸੇਵੀਆਂ। ਸੇਵੀਆਂ ਆਪਾਂ ਪਾ ਲਈਆਂ ਪਲੇਟ ਵਿੱਚ ਤੇ ਆਪਾਂ ਇੱਧਰ ਗੈਸ ਚਲਾ ਲਿਆ ਤੇ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਘਿਓ। ਆਪਾਂ ਇਹ ਦੇਸੀ ਘਿਓ ਪਾ ਲਿਆ। ਲਓ ਜੀ, ਆਪਾਂ ਸੇਵੀਆਂ ਨੂੰ ਭੁੰਨਦੇ ਹਾਂ ਆਪਾਂ ਪਹਿਲਾਂ ਇਹਦੇ ਵਿੱਚ। ਆਪਾਂ ਇਹਨੂੰ ਮਾੜੇ ਮਾੜੇ ਸੇਕ ਤੇ ਪਹਿਲਾਂ ਭੁੰਨਾਂਗੇ। ਆਪਾਂ ਗੈਸ ਘੱਟ ਕਰ ਲੈਂਦੇ ਹਾਂ। ਉਹ ਤਾਂ ਵੈਸੇ ਆਪਾਂ ਪਹਿਲਾਂ ਭੁੰਨਤੀਆਂ ਸੀਗੀਆਂ, ਆਪਾਂ ਥੋੜ੍ਹਾ ਜਿਹਾ ਸੇਕ ਲਵਾਵਾਂਗੇ ਹੁਣ। ਤੇ ਲਓ ਜੀ, ਆਪਾਂ ਪਾਉਣੇ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਦੁੱਧ। ਆਪਾਂ ਇਹ ਦੁੱਧ ਵਾਲੀਆਂ ਸੇਵੀਆਂ ਬਣਾਈਆਂ। ਚਲੋ ਕੱਟ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਖੰਡ। ਤੇ ਲਓ ਜੀ, ਆਪਣੀਆਂ ਇੱਧਰ ਸੇਵੀਆਂ ਬਣ ਚੁੱਕੀਆਂ। ਆਪਾਂ ਇਹਨੂੰ ਬਾਹਲਾ ਨਹੀਂ ਹਿਲਾਉਂਦੇ, ਫਿਰ ਇਹ ਘੁਲ ਜਾਂਦੀਆਂ ਨੇ। ਤੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਹੀ ਉਹ ਕਰਾਂਗੇ। ਤੇ ਲਓ ਜੀ, ਆਪਾਂ ਚੱਲੇ ਹਾਂ ਰਿਸ਼ਤੇਦਾਰੀ 'ਚ ਤੇ ਆਪਾਂ ਕਰ ਰਹੇ ਹਾਂ ਕੱਪੜੇ ਪ੍ਰੈਸ।
ਤੇ ਆਪਾਂ ਚੱਲੇ ਆਂ ਜੀ ਇਹਦੀ ਭੂਆ ਕੋਲੇ, ਦਿਲਪ੍ਰੀਤ ਦੀ ਕੋਲੇ, ਰਾਮਨਵਾਸ। ਤੇ ਲਓ ਜੀ, ਆਪਾਂ ਇੱਧਰ ਚੁੰਨੀ ਪ੍ਰੈਸ ਕਰਦੇ ਆਂ। ਇਹ ਚੁੰਨੀਆਂ 'ਚ ਵੀ ਮਸਲੀਨ ਦੀਆਂ 'ਚ ਵਲ ਜੇ ਪੈ ਜਾਂਦੇ ਆ। ਇਹ ਤੇ ਨਾਲ ਕਰੀਜਾਂ ਨਹੀਂ ਪੈਂਦੀਆਂ ਇਹ ਤੇ, ਤਾਂ ਹੀ ਮਾਰਦੇ ਬਸ।
ਇਹ ਸਿਲਕੀ ਕੱਪੜਾ ਤਾਂ ਇਹੋ ਜਿਹਾ ਹੀ ਹੁੰਦਾ।
ਆ ਬਾਹਾਂ ਜੀਆਂ ਤੇ ਮਾਰਦੇ, ਬਾਹਾਂ ਇੱਥੇ।
ਹਾਂ, ਫੇਰ ਦੇ ਫੇਰ ਦੇ ਸਾਰੇ ਫੇਰ।
ਇਹ ਤਾਂ ਸਿਆਲ ਸਿਆਲ 'ਚ ਹੀ ਪਊ ਹੁਣ ਸੂਟ।
ਹੁਣ ਰੁੱਤ ਹੈਗੀ ਇਹਦੀ ਪਾਉਣ ਦੀ।
ਤੇ ਲਓ ਜੀ, ਆਪਾਂ ਇੱਧਰ ਕੱਪੜੇ ਪ੍ਰੈਸ ਕਰ ਲਏ ਤੇ ਹੁਣ ਆਪਾਂ ਹੁੰਨੇ ਆ ਤਿਆਰ। ਤੇ ਲਓ ਜੀ, ਚੱਲੇ ਆਪਾਂ ਰਾਮਣਵਾਸ।
वो साले वहां पे हमारे दुश्मन आज वो नहीं या हम नहीं। चलो।
ਖੇਡਣਗੇ ਜੱਟ ਅੱਜ ਖੂਨ ਦੀ।
ਕੱਢ ਕੇ ਦੁਬਾਰੇ ਪਾ।
ਠੀਕ ਹੈ, ਉਹ ਵੀ ਲਾਊਂਗਾ।
ਨਾ।
ਚਾਹ ਵੀ ਪੀ ਲੈ ਨਾਲ।
ਪੀ ਲੈ ਪੁੱਤ, ਲੈ ਕੇ ਚਾਹ ਪੀਓ।
ਕੋਈ ਨਾ ਪੀਣਾ।
ਨਹੀਂ, ਮੈਂ ਕਿਹਾ ਉਹ ਬਿਲਕੁਲ ਨਹੀਂ ਕਹਿੰਦੇ ਆ ਜਾ ਓਏ, ਚਾਹ ਪੀ ਲੈ ਤੂੰ ਵੀ। ਕੋਈ ਨੀ, ਲੈ ਆ ਫੜ ਪੁੱਤ ਚਾਬੀ ਜੀ, ਕੋਈ ਬਟਨ ਨਾ ਲਾ ਦੇ ਲੋਕ ਲੁਕ ਚਾਹ ਆਪਣੇ ਕੋਲ ਨਾ ਪੁੱਤ, ਨਹੀਂ ਕਰਨਾ ਉਹਨੇ।
ਉਹਦੇ ਤਾਂ ਬੁਲਾਈ ਜਾਂਦੇ ਹੁਣ ਆ ਕੇ ਕੋਲੇ ਵੀ ਮੈਂ।
ਆਹੋ, ਐ ਨਹੀਂ ਕਰਨਾ ਪੁੱਤ।
ਹੂੰ।
ਸਾਨੂੰ ਕੁੜੀਆਂ ਚਿੜੀਆਂ, ਉਹ ਦੇਖ ਮਾਸੀ, ਉਹ ਮਾਮੀ, ਉਹ ਮਾਮੀ ਕੀ ਕਰੀ ਜਾਂਦੀ ਹੈ?
ਹੂੰ, ਸੋਹਣੇ।
ਆਉਣਾ ਹੀ ਹੁੰਦੀ ਆਪਣੀ। ਆਏ ਹੋ ਜਾ।
ਤੇ ਆ ਗਏ ਸੀ ਜੀ ਅਸੀਂ ਦੂਜੇ ਘਰੇ, ਮੇਰੀ ਨਣਦ ਦੇ ਮੁੰਡੇ ਦੇ ਦੂਜੇ ਘਰੇ ਆ ਗਏ ਸੀ ਅਸੀਂ।
ਇਹ ਤੇਰੇ ਕੰਮ ਦੀ ਨਹੀਂ ਪੁੱਤ।
ਤੇ ਆ ਦੇਖੋ ਕੁੜੀ ਨਿੱਕੀ ਜੀ।
ਖਰਾਬ ਹੋ ਗਈ।
ਆ ਜਾ ਪੁੱਤ, ਸਿਰ ਬਾਈਏ, ਲੈ ਤੇਰੇ ਸਿਰ ਬਾਈਏ।
ਕੱਲ ਨੂੰ ਰੱਖ ਲਾਂਗੇ।
ਰਾਤ ਨੂੰ ਗੁੜ ਲੈਂਦੇ, ਗੁੜ ਦੀ ਜੁਰੀ ਕੁੱਟ ਦਿੰਦੇ ਆ। ਗੁੜ ਸੀਗਾ।
ਮਾਮੀ ਦਾ ਬਲੌਗ ਬਣਾਈ ਜਾਂਦੀ ਹੈ।
ਲੈ ਪੁੱਤ।
ਐ ਨਹੀਂ ਕਰਦੇ ਹੁੰਦੇ, ਐ ਨਹੀਂ ਕਰਦੇ ਹੁੰਦੇ।
ਆ ਕੀ ਕਰੀ ਜਾਂਦਾ ਕਮਲਾ ਬੰਦਾ? ਹੋਰ ਹੀ ਜਗਦੀ ਜੀ ਕੀ ਕਰ ਲੱਛਣ ਜੇ ਕਰੀ ਜਾਂਦੀ ਹੈ। ਸਿੱਧਾ ਹੋ।
ਬੰਦ ਕਰ ਲਿਆ ਕਰ ਯਾਰ।